ਘਟਣ ਦੇ ਭਰਾ ਬਣ ਕੇ ਸਾਰੇ ਭਰਾ ਹੋਣੀ ਸਤਿਕਾਰ ਦੇ ਯੋਗ। ਉਧਰ ਸਿੱਧੂ ਆਇਆ ਸਾਡਾ।
ਟੂਰਨਾਮੈਂਟ ਕਰਵਾਇਆ ਜਾ ਰਿਹਾ ਕਿ ਕਿੰਨਵਾਂ ਟੂਰਨਾਮੈਂਟ ਕਰਵਾਇਆ?
ਇਹ ਸਰ, ਮੇਰਾ ਨਾਮ ਜੋਗਿੰਦਰ ਮਸੀਹ ਭੱਟੀ, ਪਿੰਡ ਸੁਚਾਨੀਆਂ, Apply government job, Punjab Police. ਅਸੀਂ ਸਾਰੇ ਪਿੰਡ ਦੇ ਸਹਿਯੋਗ ਨਾਲ ਰਲ ਕੇ ਮਸੀਹ ਸਪੋਰਟਸ ਕਲੱਬ ਵੱਲੋਂ ਪੰਜਵਾਂ ਮਸੀਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਇਹ ਕਿੱਥੋਂ ਕਿੱਥੋਂ ਖਿਡਾਰੀ ਭਾਗ ਲਿਆ, ਕਿੰਨੀਆਂ ਟੀਮਾਂ ਭਾਗ ਲਈਆਂ?
ਸਰ, ਸਾਡੇ ਕਰੀਬ 38 ਦੇ ਕਰੀਬ ਟੀਮਾਂ ਸਾਰੇ ਇਲਾਕੇ ਚੋਂ ਤੇ ਜਲੰਧਰ ਤੋਂ ਵੀ ਇੱਕ ਟੀਮ ਆ ਰਹੀ ਹੈ ਜੀ।
ਔਰ ਨੌਜਵਾਨ ਜਿਹੜਾ ਨੌਜਵਾਨ ਨਸ਼ਿਆਂ ਦੀ ਦਲਦਲ ਫਸੇ, ਕੀ ਕਹਿਣਾ ਚਾਹੁੰਦੇ ਨੌਜਵਾਨ, ਕੀ ਦੇਣਾ ਚਾਹੁੰਦੇ?
ਸਰ, ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਇਸ ਕਰਕੇ ਫਸ ਰਹੇ, ਸਾਡੇ ਨਾਲ ਸਪੋਰਟਸ ਨੂੰ ਜ਼ਿਆਦਾ ਅਹਿਮੀਅਤ ਦੇਣੀ ਚਾਹੀਦੀ ਹੈ ਜੀ, ਤਾਂ ਕਿ ਬੱਚਿਆਂ ਦਾ ਜਿਹੜਾ ਰੁਝਾਨ ਜ਼ਿਆਦਾ ਸਪੋਰਟਸ ਵੱਲ ਲੱਗੇ। ਇਸ ਲਈ ਅਸੀਂ ਸਾਰੇ ਜਿਹੜੇ ਪਿੰਡ ਦੇ ਸੀਨੀਅਰ ਤੇ ਮੋਹਤਬਰ ਬੰਦੇ ਉਪਰਾਲਾ ਕਰ ਰਹੇ ਹਾਂ ਕੋਈ ਜਿਹੜੇ ਨਸ਼ਿਆਂ ਤੋਂ ਬੱਚਿਆਂ ਨੂੰ ਰਹਿਤ ਰੱਖਿਆ ਜਾਏ, ਖੇਡਾਂ ਵੱਲ ਜ਼ਿਆਦਾ ਪਾਇਆ ਜਾਏ।
ਜੇਤੂ ਟੀਮ ਨੂੰ ਕੀ ਇਨਾਮ ਰੱਖੇ?
ਸਰ, ਜੇਤੂ ਟੀਮ ਨੂੰ ਅਸੀਂ 21,000 ਤੇ ਸੈਕਿੰਡ ਨੂੰ 18,000 ਜੀ।
ਔਰ ਗੱਲ ਕਰੀਏ ਵਿੱਤੀ ਸਹਾਇਤਾ ਦੀ, ਵਿੱਤੀ ਸਹਾਇਤਾ NRI ਵੀਰਾਂ ਦੇ ਸਹਿਯੋਗ ਨਾਲ ਕਰਾਂਗੇ, ਕੋਈ ਸਰਕਾਰੀ ਮਦਦ ਵੀ ਹੁੰਦੀ ਹੈ, ਕਿਸੇ ਮੰਤਰੀ ਵੱਲੋਂ ਸਪੋਰਟ ਵੀ ਹੁੰਦੀ?
ਨਹੀਂ ਸਰ, ਅਸੀਂ ਨਾ ਸਾਡੇ NRI ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਮੋਹਤਬਰ ਬੰਦਿਆਂ ਤੇ ਸੱਜਣਾ ਮਿੱਤਰਾਂ ਦੇ ਸਪੋਰਟਸ ਸੀਨੀਅਰ ਖਿਡਾਰੀਆਂ ਵੱਲੋਂ ਸਹਿਯੋਗ ਦੇ ਮਿਹਰ।
ਪਿੰਡ ਮੇਰਾ ਸੁਚਾਨੀਆ ਹੈ। ਆਪਾਂ ਇੱਕ ਨਵਾਂ ਉਪਰਾਲਾ ਕਰ ਰਹੇ ਹਾਂ 40 ਪਲੱਸ ਮੈਚ ਦਾ, ਉਹ ਪਲੱਸ ਉਹ 40 ਸਾਲ ਤੋਂ ਵੱਧ, ਹਾਂ, ਉਹ ਟੀਮ ਉਮਰ ਦੇ।
ਉਹ ਕੀ, ਉਹਦਾ ਕੀ?
ਉਹ ਜਲੰਧਰੋਂ ਟੀਮ ਆ ਰਹੀ ਹੈ ਇੱਕ, ਇੱਕ ਸਾਡੇ ਪਿੰਡ ਦੀ ਆ। ਉਹ ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੇ ਬੱਚੇ ਬਹੁਤ ਵਧੀਆ ਕਲੱਬਾਂ 'ਚ ਖੇਡ ਰਹੇ ਆ, ਚਾਰ ਬੱਚੇ ਚੰਗੇ ਚੰਗੇ। ਸਾਡਾ ਸਿਰਫ ਮਕਸਦ ਇਹੋ ਹੀ ਹੈ, ਸਾਡੇ ਬੱਚੇ ਚੰਗੇ ਖੇਡਣ, ਸਾਡੇ ਪੂਰੇ ਦੇਸ਼ 'ਚ ਨਾਂ ਹੋਏ, ਸਾਡੇ ਪੰਜਾਬ ਦਾ ਹੋਏ, ਸਾਡੇ ਜ਼ਿਲ੍ਹੇ ਦਾ ਹੋਏ, ਸਾਡੇ ਪਿੰਡ ਦਾ ਹੋਏ।
ਚੀਫ ਗੈਸਟ ਕਿਹੜਾ ਸੱਦ ਰਹੇ?
ਚੀਫ ਗੈਸਟ ਰੰਧਾਵਾ ਸਾਹਿਬ।
ਹਾਂਜੀ।
ਰੰਧਾਵਾ ਸਾਹਿਬ, ਆਮ ਆਦਮੀ ਪਾਰਟੀ ਦਾ ਗੁਰਦੀਪ ਸਿੰਘ ਰੰਧਾਵਾ।
ਸਰ, ਮੇਰਾ ਨਾਮ ਰਵੀ ਕੁਮਾਰ ਹੈ, ਪਿੰਡ ਸੁਚਾਨੀਆ ਸਾਡਾ। ਔਰ ਸਾਡੇ ਲਈ ਅੱਜ ਬਹੁਤ ਇਹ ਇੱਕ ਮਾਣ ਦੀ ਗੱਲ ਹੈ ਕਿ ਸਾਡਾ ਜੋ ਸਮੂਹ ਪਿੰਡ ਹੈ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਡੇ ਜਿੰਨੇ ਵੀ NRI ਭਰਾ ਨੇ, ਬੱਚੇ ਨੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਇੱਕ ਬਹੁਤ ਵਧੀਆ ਅਸੀਂ ਉਪਰਾਲਾ ਕੀਤਾ ਹੈ, ਜਿਹਦੇ ਨਾਲ ਅੱਜ ਲਗਭਗ ਸਾਡੇ ਕੋਲ 38 ਕੁ ਟੀਮਾਂ ਜਿਹੜੀਆਂ ਨੇ ਉਹ ਆਈਆਂ ਨੇ ਔਰ ਇਹ ਬੜੇ ਹੀ ਪਿਆਰ ਦੇ ਨਾਲ, ਮਿਲਵਰਤਨ ਦੇ ਨਾਲ ਇਹ ਟੂਰਨਾਮੈਂਟ ਜੋ ਹੈ ਸਾਡਾ ਚੱਲ ਰਿਹਾ। ਅੱਜ ਤੀਸਰਾ ਦਿਨ ਹੈ। ਕੱਲ੍ਹ ਜੋ ਹੈ ਇਹ 25 ਫਰਵਰੀ 2024 ਨੂੰ ਫਾਈਨਲ ਦਾ ਮੈਚ ਹੋਏਗਾ, ਜਿਹਦੇ ਵਿੱਚ ਅਸੀਂ ਜੋ ਫਾਈਨਲ ਜੇਤੂ ਟੀਮ ਰਹੇਗੀ ਉਹਦੇ ਲਈ 21,000 ਦਾ ਇਨਾਮ ਰੱਖਿਆ ਔਰ ਜਿਹੜੀ ਸੈਕੰਡ ਆਏਗੀ ਉਹਦੇ ਲਈ 18,000 ਦਾ। ਇਸ ਤੋਂ ਇਲਾਵਾ ਤੀਜੇ ਤੇ ਚੌਥੇ ਨੰਬਰ ਤੇ ਆਉਣ ਵਾਲੀਆਂ ਟੀਮਾਂ ਨੂੰ ਵੀ ਸਨਮਾਨ ਦਿੱਤਾ ਜਾਏਗਾ 21-2100 ਰੁਪਏ ਦੇ ਨਾਲ। ਔਰ ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਜੋ ਸਾਡਾ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਥੋੜ੍ਹਾ ਜ਼ਿਆਦਾ ਜਾ ਰਹੀ ਹੈ। ਔਰ ਅਗਰ ਆਪਾਂ ਦੇਖੀਏ ਤਾਂ 38 ਪਿੰਡਾਂ ਦੀਆਂ ਜਿੱਥੋਂ ਟੀਮਾਂ ਆਈਆਂ ਨੇ, ਉਹਨਾਂ ਪਿੰਡਾਂ ਦੇ ਵਿੱਚ ਵੀ ਖੇਡ ਵੱਲ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਪਰਾਲਾ ਕੀਤਾ ਜਾ ਰਿਹਾ ਹੈ ਔਰ ਸਾਡੇ ਪਿੰਡ ਵੱਲੋਂ ਵੀ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਇਹ ਹੈ ਕਿ ਜਵਾਨਾਂ ਦੇ ਵਿੱਚ ਜੋ ਸਾਡੀ ਨੌਜਵਾਨ ਪੀੜ੍ਹੀ ਹੈ ਇੱਕ ਕੰਪੀਟੀਸ਼ਨ ਦੀ ਭਾਵਨਾ ਆਉਂਦੀ ਹੈ, ਆਪਣੀ ਸਿਹਤ ਨੂੰ ਵਧੀਆ ਰੱਖਣ ਦੀ ਭਾਵਨਾ ਆਉਂਦੀ ਹੈ। ਔਰ ਇਸ ਉਪਰਾਲੇ ਦੇ ਨਾਲ ਅਸੀਂ ਜਿਹੜੀ ਨਸ਼ੇ ਵਰਗੀ ਨਾਮੁਰਾਦ ਬਿਮਾਰੀ ਹੈ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨੂੰ ਖਾ ਰਹੀ ਹੈ, ਉਹਨੂੰ ਆਪਾਂ ਬਚਾ ਸਕਦੇ ਹਾਂ। ਔਰ ਸਾਰਿਆਂ ਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਖੇਡਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕੀਤਾ ਜਾਏ ਔਰ ਆਪਣੇ ਬੱਚਿਆਂ ਦਾ ਜੋ ਹੈ ਵਧੀਆ ਜਿਹੜਾ ਭਵਿੱਖ ਹੈ ਉਹ ਬਣਾਇਆ ਜਾਏ।